ਪਾਪਾ ਮੈਨੂੰ ਬਚਾ ਲਓ, ਮੈਂ ਮਰਨਾ ਨਹੀਂ ਚਾਹੁੰਦਾ। ਕੀ ਸਿਸਟਮ ਦੇ ਹੱਥੋਂ ਤੁਹਾਡੀ ਮੌਤ ਇੰਨੀ ਸਸਤੀ ਹੋ ਚੁੱਕੀ ਹੈ?
ਇਹ ਬਦ ਤੋਂ ਬੱਤਰ ਤੇ ਬਹੁਤ ਹੀ ਬੁਰੀ ਹਾਲਤ ਵਿੱਚ ਤੇ ਹੁਣ ਤੇ ਨਾ ਚੱਲਣ ਵਾਲੀ ਹਾਲਤ 'ਚ ਬਣਿਆ ਹੋਇਆ। ਸਾਡੇ ਇੱਕਦਮ ਕੰਨ ਵੀ ਖੜੇ ਹੋ ਜਾਂਦੇ ਆ, ਮੀਡੀਆ ਵੀ ਲੋ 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 ਆ ਹੋ ਗਿਆ। ਸਸਪੈਂਡ ਕਰਨ ਦੇ ਨਾਲ ਉਹ ਬੱਚਾ ਕਿਵੇਂ ਵਾਪਸ ਆ ਜਾਊ?
ਸਿਸਟਮ ਕਾਤਲ ਨਹੀਂ ਹੋ ਗਿਆ?
ਲੱਗਦਾ ਐ ਜੇ ਕਿ ਅਸੀਂ ਆਪ ਹੀ ਆਪਣੇ ਲਈ ਕੋਈ ਭੂਤ ਪੈਦਾ ਕਰ ਲੈਂਦੇ ਹਾਂ ਹਰ 5 ਸਾਲਾਂ ਬਾਅਦ।
ਪੰਜਾਬੀ ਜਿਹੜੇ ਬਾਹਰ ਚਲੇ ਜਾਂਦੇ ਆ ਜਾਂ ਭਾਰਤੀ ਚਲੇ ਜਾਂਦੇ ਆ, ਉਹਨਾਂ ਦੇ ਪਹਿਲਾ ਦਰਦ ਇਹ ਸਾਹਮਣੇ ਆਉਂਦਾ ਕਿ ਸਿਸਟਮ ਤੋਂ ਅਸੀਂ ਤੰਗ ਆ, ਕਿ ਰੱਬ ਤੇ ਭਰੋਸਾ ਰੱਖੋ, ਜੇ ਤੁਸੀਂ ਬਚ ਗਏ ਤਾਂ ਠੀਕ ਹੈ, ਨਹੀਂ ਬਚੇ ਤਾਂ ਕੋਈ ਗੱਲ
ਵੋਟਾਂ ਵੇਲੇ ਇੰਨੇ ਕੁ ਜਿੰਦਾ ਰਹਿਣ ਕਿ ਵੋਟ ਪਾ ਸਕਣ। ਵੱਡੀ ਮੇਨ ਸੜਕ 'ਚ ਅੱਖਾਂ ਬੰਦ ਕਰਕੇ ਜਗਾਲੀ ਕਰ ਰਹੀ ਗਾਂ ਤੁਹਾਨੂੰ ਮਿਲੂਗੀ ਕਿ ਇਹਦੇ ਨਾਲੋਂ ਆਨੰਦ ਹੀ ਕੋਈ ਨਹੀਂ ਹੈਗਾ।
ਨਹੀਂ। ਤੁਸੀਂ ਕਾਊ ਸੈਸ ਦਿੰਦੇ ਹੋ, ਤੁਸੀਂ ਹੋਰ ਆਪਣੀਆਂ ਗੱਡੀਆਂ ਤੇ ਟੈਕਸ ਦਿੰਦੇ ਹੋ, ਲੂਣ ਖਰੀਦਣ ਵੇਲੇ ਵੀ ਤੁਹਾਨੂੰ ਟੈਕਸ ਦੇਣਾ ਪੈਂਦਾ ਹੈ।
ਉਹ ਕਿੱਥੇ ਜਾ ਰਿਹਾ, ਗਾਈਆਂ ਕਿਉਂ ਉੱਥੇ ਮਰ ਰਹੀਆਂ?
ਜੇਕਰ ਤੁਸੀਂ ਸਵਾਲ ਪੁੱਛਣਾ ਜਾਰੀ ਰੱਖੋਗੇ ਤਾਂ ਸ਼ਾਇਦ ਸਿਸਟਮ ਹੱਥੋਂ ਮੌਤਾਂ ਘੱਟ ਹੋਣਗੀਆਂ। ਤੁਸੀਂ ਦੇਖ ਰਹੇ ਹੋ PTC news ਦਾ ਖਾਸ ਪ੍ਰੋਗਰਾਮ sidhi gal UNCUT, ਮੈਂ ਹਾਂ ਦਲੀਪ ਸਿੰਘ। ਨੋਇਡਾ ਦੇ ਵਿੱਚ ਇੱਕ 27 ਸਾਲ ਦੇ ਇੰਜੀਨੀਅਰ ਦੇ ਉਹ ਆਖਰੀ ਬੋਲ, ਪਾਪਾ ਮੈਨੂੰ ਬਚਾ ਲਓ, ਮੈਂ ਮਰਨਾ ਨਹੀਂ ਚਾਹੁੰਦਾ। ਜੀ ਹਾਂ, ਇਹ ਖਬਰ ਨੋਇਡਾ ਦੇ ਸੈਕਟਰ 150 ਦੀ ਹੈ, ਜਿੱਥੇ ਅਚਾਨਕ ਇੱਕ ਇੰਜੀਨੀਅਰ ਦੀ ਗੱਡੀ ਬੇਕਾਬੂ ਹੋ ਕੇ ਟੋਬੇ ਦੇ ਵਿੱਚ ਡਿੱਗਦੀ ਹੈ ਤੇ ਉਸ ਤੋਂ ਬਾਅਦ ਆਪਣੀ ਜ਼ਿੰਦਗੀ ਬਚਾਉਣ ਦੇ ਲਈ ਉਹ ਸਟਰਗਲ ਕਰਦਾ ਨਜ਼ਰ ਆਇਆ, ਲੋਕਾਂ ਨੇ ਅਜਿਹਾ ਦੱਸਿਆ, ਪਰ ਆਖਿਰਕਾਰ ਉਸ ਦੀ ਮੌਤ ਹੋ ਗਈ। ਅਸੀਂ ਇਸ ਪ੍ਰੋਗਰਾਮ ਦੇ ਵਿੱਚ ਇਸੇ ਮੁੱਦੇ ਨੂੰ ਲੈ ਕੇ ਬਾਕੀ ਸਾਰੇ ਮੁੱਦਿਆਂ ਤੇ ਚਰਚਾ ਕਰਾਂਗੇ ਕਿ ਕੀ ਸਿਸਟਮ ਦੇ ਹੱਥੋਂ ਤੁਹਾਡੀ ਮੌਤ ਇੰਨੀ ਸਸਤੀ ਹੋ ਚੁੱਕੀ ਹੈ ਕਿ ਤੁਸੀਂ ਆਪਣੇ ਘਰੋਂ ਨਿਕਲੋ ਤਾਂ ਕੁਝ ਹੋਰ ਕਰਨ ਲਈ, ਪਰ ਅਖੀਰ ਤੁਹਾਡੇ ਘਰ ਤੁਹਾਡੀ ਲਾਸ਼ ਵਾਪਸ ਜਾਂਦੀ ਹੈ। ਤੇ ਇਸ ਪ੍ਰੋਗਰਾਮ ਨੂੰ ਸਾਡੀ ਉਮੀਦ ਹੈ ਕਿ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋਗੇ ਤੇ ਇਸ ਦੇ ਉੱਪਰ ਆਪਣੀ ਰਾਏ ਵੀ ਕਮੈਂਟ ਬਾਕਸ ਵਿੱਚ ਰੱਖੋਗੇ ਕਿ ਆਖਿਰਕਾਰ ਸਿਸਟਮ ਦੇ ਹੱਥੋਂ ਮੌਤ ਇੰਨੀ ਸਸਤੀ ਕਿਉਂ ਹੈ। ਪ੍ਰੋਫੈਸਰ manjit singh ਜੀ ਮੇਰੇ ਨਾਲ ਇਸ ਸਮੇਂ ਮੌਜੂਦ ਨੇ। manjit singh ਜੀ, ਇਹ ਇੱਕ ਘਟਨਾ ਮੈਂ ਦੱਸੀ ਹੈ, ਇੱਕ ਤਾਂ ਨੁਕਸਾਨ ਹੋਇਆ, ਇੱਕ ਸਕਿਲਡ ਇੰਜੀਨੀਅਰ ਇਸ ਦੁਨੀਆ ਤੋਂ ਚਲਿਆ ਗਿਆ, ਉਸ ਦੇ ਮਾਪਿਆਂ ਦਾ ਨੁਕਸਾਨ ਹੋਇਆ, ਤੇ ਉਸ ਤੋਂ ਵੱਡਾ ਨੁਕਸਾਨ ਇਹ ਹੈ ਕਿ ਸਿਸਟਮ ਸਾਡੀ ਸੁਸਾਇਟੀ ਦਾ ਸਾਡਾ ਨੁਕਸਾਨ ਕਦੋਂ ਤੱਕ ਕਰਦਾ ਰਹੇਗਾ?
ਜਦ ਤੱਕ ਲੋਕ ਨਾ ਜਦੋਂ ਵੋਟਾਂ ਪੈਂਦੀਆਂ ਉਦੋਂ ਸਿਆਣਪ ਤੋਂ ਕੰਮ ਨਹੀਂ ਲੈਂਦੇ, ਆਪਣੀ ਦੂਰ ਦ੍ਰਿਸ਼ਟੀ ਤੋਂ ਕੰਮ ਨਹੀਂ ਲੈਂਦੇ, ਉਦੋਂ ਤੱਕ ਇਹ ਸਿਸਟਮ ਸੁਧਰਨ ਵਾਲਾ ਨਹੀਂ। ਅਸਲੀਅਤ ਤੇ ਇਹ ਹੈ ਕਿ ਦਿਨ ਬ ਦਿਨ ਚਾਹੀਦਾ ਤੇ ਇਹ ਸੀਗਾ ਕਿ ਜਿਵੇਂ ਜਿਵੇਂ ਸਾਡੀ ਡੈਮੋਕ੍ਰੇਸੀ ਆਜ਼ਾਦੀ ਤੋਂ ਬਾਅਦ ਮੈਚਿਓਰ ਹੋ ਰਹੀ ਹੈ ਤੇ ਇਹ ਸਿਸਟਮ ਸੁਧਰਦਾ, ਇਹ ਬਦ ਤੋਂ ਬੱਤਰ ਤੇ ਬਹੁਤ ਹੀ ਬੁਰੀ ਹਾਲਤ ਵਿੱਚ ਤੇ ਹੁਣ ਤੇ ਨਾ ਚੱਲਣ ਵਾਲੀ ਹਾਲਤ 'ਚ ਬਣਿਆ ਹੋਇਆ।
ਜੀ। ਹੂੰ ਹੂੰ
ਹੁੰਦਾ ਕੀ ਹੈ ਕਿ ਜਦੋਂ ਕੋਈ ਟ੍ਰੈਜਡੀ ਹੁੰਦੀ ਹੈ, ਐਕਸੀਡੈਂਟ ਹੋ ਜਾਏ ਜਾਂ ਕਿਸੇ ਕਿਸਮ ਦੀ ਵੀ ਟ੍ਰੈਜਡੀ ਹੈ, ਤਾਂ ਭਾਵੇਂ ਹੂਚ ਟ੍ਰੈਜਡੀ ਸੀ ਪੰਜਾਬ ਦੇ ਵਿੱਚ, ਉਹ ਵੀ ਵੱਡੀ ਟ੍ਰੈਜਡੀ ਸੀ, ਕੋਈ ਇੰਡਸਟਰੀਅਲ ਐਕਸੀਡੈਂਟ ਹੋ ਜਾਏ, ਉਦੋਂ ਸਾਡੇ ਇੱਕਦਮ ਕੰਨ ਵੀ ਖੜੇ ਹੋ ਜਾਂਦੇ ਆ, ਮੀਡੀਆ ਵੀ ਲਾ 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 ਆਹ ਹੋ ਗਿਆ, 3-4 ਦਿਨ ਬੜਾ ਉਹਦਾ ਗੁੱਲ ਸ਼ੋਰ ਹੁੰਦਾ।
ਜੀ ਜੀ ਹੂੰ ਹੂੰ
ਸਰਕਾਰ ਵੀ ਜਾਣੀ ਕਿ ਜਿਸ ਤਰੀਕੇ ਨਾਲ ਸਾਨੂੰ ਤੇ ਭਈ ਪਤਾ ਹੀ ਹੁਣ ਲੱਗਾ, ਇਹ ਤੇ ਗੱਲ ਦਾ ਹੀ ਨਹੀਂ ਸੀ ਪਤਾ, ਉਹ ਹੋ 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 ਇਹ ਤੇ ਬੜਾ ਨਿਅਰਥ ਹੋ ਗਿਆ, ਕਿਹੜੇ ਕਿਹੜੇ ਬੰਦੇ ਆ, ਉਹਨੂੰ ਸਸਪੈਂਡ ਕਰੋ, ਉਹਨੂੰ ਸਸਪੈਂਡ ਕਰੋ।
ਹੂੰ ਜੀ, ਇਹ 'ਚ ਵੀ ਹੋਇਆ ਹੋਈ।
ਇਹੀ ਕਰਨਾ ਭਈ ਸਸਪੈਂਡ ਕਰਨ ਦੇ ਨਾਲ ਉਹ ਬੱਚਾ ਕਿਵੇਂ ਵਾਪਸ ਆ ਜੂ ਉਹ ਮਾਂ-ਬਾਪ ਕੋਲੋਂ, ਉਹਨਾਂ ਦਾ ਤੁਸੀਂ ਕਿਵੇਂ ਜਿਹੜਾ ਇੱਕ ਇੰਨਾ ਉਹਨਾਂ ਨੂੰ ਘਾਟਾ ਪਿਆ ਲਾਈਫ ਦੇ ਵਿੱਚ, ਸਾਰੀ ਉਮਰ ਲਈ ਉਹਨਾਂ ਦਾ ਇਮੋਸ਼ਨਲ ਲਾਸ ਹੈਗਾ, ਔਰ ਇਹ ਜਿਹੜੇ ਸ਼ਬਦ ਆ ਕਿਵੇਂ ਹੌਂਟ ਕਰਨਗੇ ਉਹਦੇ ਬਾਪ ਨੂੰ ਸਾਰੀ ਉਮਰ ਮਰਨ ਤੱਕ, ਉਹ ਇਹਦੇ ਤੋਂ ਛੁਟਕਾਰਾ ਨਹੀਂ ਪਾ ਸਕਦਾ ਕਿ ਮੇਰਾ ਬੱਚੇ ਨੇ ਆਖਰੀ ਵਾਰ ਇੰਜ ਕਿਹਾ।
ਜੀ। ਹੂੰ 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 ਜੀ ਜੀ ਹੂੰ
ਸਾਨੂੰ ਇੰਨਾ ਫੀਲ ਹੁੰਦਾ ਤੇ ਉਹਨਾਂ ਦੇ ਮਾਂ-ਬਾਪ ਨੂੰ ਕਿੰਨਾ ਮਹਿਸੂਸ ਹੁੰਦਾ।
ਬਿਲਕੁਲ। ਉਸੇ ਥਾਂ ਤੇ ਇੱਕ ਗੱਲ ਹੋਰ ਨਿਕਲ ਕੇ ਆਈ ਕਿ 10 ਕੁ ਦਿਨ ਪਹਿਲਾਂ ਇੱਕ ਗੁਰਵਿੰਦਰ ਪੰਜਾਬੀ ਡਰਾਈਵਰ ਸੀ, ਗੁਰਵਿੰਦਰ ਸਿੰਘ ਨਾਂ ਦਾ, ਉਸ ਦਾ ਟਰੱਕ ਵੀ ਉਸੇ ਟੋਬੇ ਦੇ ਵਿੱਚ ਅੱਧਾ ਜਾ ਕੇ ਲਟਕ ਗਿਆ ਕਿਉਂਕਿ ਧੁੰਦ ਸੀ, ਪਤਾ ਨਹੀਂ ਲੱਗਿਆ। ਇਸ ਮਾਮਲੇ ਦੇ ਵਿੱਚ ਇਹੀ ਹੋਇਆ। ਚਲੋ ਮੁੱਖ ਮੰਤਰੀ ਯੂਪੀ ਦੇ ਨੂੰ ਆਪਾਂ ਇਹ ਕਹਿ ਸਕਦੇ ਕਿ ਉਹ ਤਾਂ ਲਖਨਊ ਬੈਠੇ, ਉਹਨਾਂ ਨੂੰ ਨਹੀਂ ਪਤਾ ਹੋਣਾ ਕਿ ਟੋਬਾ ਕਿੱਥੇ ਕਿੱਥੇ ਆ, ਉਹ ਟੋਬਾ ਲੱਗ ਜਾ ਕੇ ਲੱਭ ਵੀ ਨਹੀਂ ਸਕਦੇ। ਪਰ ਜੋ ਹੇਠਲੇ ਕਤਾਰ ਦੇ ਵਿੱਚ ਅਫਸਰਸ਼ਾਹੀ ਹੈ, ਅਫਸਰਸ਼ਾਹੀ ਦੀ ਚਮੜੀ ਇੰਨੀ ਮੋਟੀ ਹੋ ਚੁੱਕੀ ਕਿ ਜਦ ਤੱਕ ਉਸਦਾ ਆਪਣਾ ਕੋਈ ਨਹੀਂ ਜਾਂਦਾ, ਉਹਨੂੰ ਲੱਗਦਾ ਨਹੀਂ ਕਿ ਕਿਸੇ ਦੀ ਜ਼ਿੰਦਗੀ ਕੀਮਤੀ ਹੋ ਸਕਦੀ ਹੈ।
ਦੇਖੋ, ਇਹ ਤਾਂ ਬੜੀ ਅਜੀਬ ਗੱਲ ਹੈ ਨਾ ਕਿ ਉਹੀ ਤੇ ਕੋਈ ਜ਼ਿੰਮੇਵਾਰੀ ਨਹੀਂ ਹੈਗੀ।
ਜੀ।
ਵੈਸਟ ਦੇ ਵਿੱਚ, ਘੱਟੋ ਘੱਟ ਅਮਰੀਕਾ ਦੇ ਵਿੱਚ ਮੈਂ ਇਹ ਦੇਖਿਆ ਕਿ ਜਿਹੜੀਆਂ ਵੀ ਕੰਪਨੀਆਂ ਕੋਈ ਕੰਮ ਕਰਦੀਆਂ ਉਹਨਾਂ ਦੀ ਜ਼ਿੰਮੇਵਾਰੀ ਜ਼ਰੂਰ, ਉਹਦਾ ਕਾਰਨ ਇਹ ਆ ਉਹ ਇੰਸ਼ੋਰੈਂਸ ਹੁੰਦੀ ਹੈ।
ਹੂੰ ਹੂੰ
ਇੱਥੇ ਸਿਸਟਮ ਨਹੀਂ ਹੈਗਾ।
ਅੱਛਾ।
ਮੰਨ ਲਓ ਇਹ ਲਾਈਫ ਗਈ ਹੈ, ਜਿਹਦੀ ਕੰਪਨੀ ਕਰਕੇ ਗਈ ਆ, ਕੰਪਨੀ ਨੇ ਅਗਾਂਹ ਆਪਣੇ ਇਹੋ ਜਿਹੇ ਐਕਸੀਡੈਂਟਾਂ ਦੀ ਇੰਸ਼ੋਰੈਂਸ ਕਰਾਈ ਆ, ਉਹਨਾਂ ਨੇ ਮੋਟਾ ਪੈਸਾ ਉਸੇ ਵੇਲੇ ਉਹਨੂੰ ਟਰਾਂਸਫਰ ਬੱਚੇ ਨੂੰ ਹੋ ਜਾਣਾ।
ਹੂੰ ਹੂੰ
ਸਾਡੇ ਤੇ ਨਾ ਕੋਈ ਸਿਸਟਮ ਹੈ, ਸਾਡੇ ਮਰ ਗਏ ਤੇ ਮਰ ਗਏ, ਉਹ ਬਸ ਜੀ ਇੰਨੀ ਲਿਖੀ ਹੋਈ ਸੀ, ਉਹ ਬਸ ਰੱਬ ਦਾ ਭਾਣਾ।
ਹੂੰ ਰੱਬ ਦਾ ਭਾਣਾ,
ਮਤਲਬ ਉੱਥੇ ਕੋਈ ਹੋਰ ਕੋਈ ਇਹੋ ਜਿਹਾ ਮੰਦਿਰ ਬਣਾ ਦੇਣਗੇ। ਆ ਮੈਨੂੰ ਤੁਸੀਂ ਦੱਸ ਰਹੇ ਸੀ, ਸ਼ਾਇਦ ਕੌਣ ਦੱਸ ਰਿਹਾ ਸੀ, ਇੱਕ ਜਗ੍ਹਾ ਤੇ 5-6 ਜਿਹੜੇ ਨੌਜਵਾਨ ਉਹਨਾਂ ਦੀ ਡੈਥ ਹੋ ਗਈ ਉੱਥੇ, ਹੁਣ ਅਖੰਡ ਪਾਠ ਦਾ ਭਾਗ ਵੀ ਪ੍ਰਮਾਤਮਾ ਹੀ ਬਚਾਏ, ਸਰਕਾਰਾਂ ਨਹੀਂ ਬਚਾ ਸਕਦੀ।
ਜੀ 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 ਤੇ ਹਰ ਸਾਲ ਉੱਥੇ ਅਖੰਡ ਪਾਠ ਸਾਹਿਬ ਦਾ ਭੋਗ ਪਾਇਆ ਜਾਂਦਾ।
ਇਹਦਾ ਅਰਥ ਤੇ ਇਹੀ ਨਿਕਲਿਆ ਨਾ ਕਿ ਅਸੀਂ ਤੇ ਰੱਬ ਦੇ ਰੱਖੇ ਰੱਖੇ ਆ।
ਜੀ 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 ਹੂੰ
ਇਹ ਆਪਾਂ ਨੂੰ ਇਹ ਸੋਚਣਾ ਚਾਹੀਦਾ ਕਿ ਜਿਹੜਾ ਬੰਦਾ ਭਾਵੇਂ ਉਹ ਲੂਣ ਦਾ ਪੈਕਟ ਵਰਤਦਾ, ਭਾਵੇਂ ਉਹ ਛੋਟੀ ਤੋਂ ਛੋਟੀ ਨੇਲ ਕੱਟ ਰਿਹਾ, ਕਿੰਨੀ ਨਿਗੂਣੀ ਗੱਲ ਹੈ, ਭਾਵੇਂ ਕੰਘੀ ਆ, ਭਾਵੇਂ ਸਾਬਣ ਆ, ਸੋਡਾ, ਜੋ ਵੀ ਆਪਾਂ ਚੀਜ਼ਾਂ ਵਰਤਦੇ ਆ, ਸਾਰਿਆਂ ਤੇ ਟੈਕਸ ਦਿੰਦੇ ਆ, ਗਰੀਬ ਵੀ ਦਿੰਦਾ, ਅਮੀਰ ਵੀ ਦਿੰਦਾ।
ਹੂੰ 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 ਜੀ।
ਜਦ ਅਸੀਂ ਟੈਕਸ ਏਡੇ ਵੱਡੇ ਪੱਧਰ ਤੇ ਦਿੰਦੇ ਆ ਕਿ ਉਹਨਾਂ ਨੂੰ ਜਿਹੜੇ ਸਾਡੇ ਉੱਤੇ ਅਸੀਂ ਰੱਖਿਅਕ ਬਣਾਏ ਆ, ਸਰਕਾਰਾਂ ਬਣਾਈਆਂ, ਜਿਨ੍ਹਾਂ ਨੂੰ ਜ਼ਿੰਮੇਵਾਰੀ ਦਿੱਤੀ ਆ ਕਿ ਸਾਡੇ ਸਾਰਿਆਂ ਦੀ ਰੱਖਿਆ ਕਰੋ, ਖੁਸ਼ਹਾਲੀ ਕਰੋ, ਸਾਡਾ ਭਵਿੱਖ ਉਜਲਾ ਕਰੋ, ਸਾਨੂੰ ਰੁਜ਼ਗਾਰ ਦਿਓ, ਸਾਨੂੰ ਚੰਗੀਆਂ ਸਹੂਲਤਾਂ ਦਿਓ, ਲੱਗਦਾ ਐਂ ਜਿਹਾ ਕਿ ਅਸੀਂ ਆਪ ਹੀ ਆਪਣੇ ਲਈ ਕੋਈ ਭੂਤ ਪੈਦਾ ਕਰ ਲੈਂਦੇ ਹਾਂ ਹਰ 5 ਸਾਲਾਂ ਬਾਅਦ।
ਹੂੰ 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 ਅਕਸਰ ਪ੍ਰੋਫੈਸਰ ਸਾਹਿਬ, ਇਸ ਪ੍ਰੋਗਰਾਮ 'ਚ ਤੁਸੀਂ ਕਈ ਵਾਰੀ ਮੈਨੂੰ ਹੱਸਦੇ ਵੀ ਹੁੰਦੇ ਹੋ ਕਿ ਮੈਂ ਇਹ ਗੱਲ ਵਾਰ-ਵਾਰ ਕਿਉਂ ਕਹਿਣਾ ਕਿ ਸਵਾਰੀ ਆਪਣੇ ਸਮਾਨ ਦੀ ਖੁਦ ਜ਼ਿੰਮੇਵਾਰ ਹੈਗੀ ਹੈ। ਪਿਛਲੇ ਸਾਲ ਯੂਪੀ ਦੇ ਵਿੱਚ, ਕਿਉਂਕਿ ਉੱਥੋਂ ਘਟਨਾ ਆਈ ਹੈ ਤੇ ਇੱਕ ਹੋਰ ਘਟਨਾ ਆਈ ਸੀ, ਪੂਰੀ ਦੁਨੀਆ 'ਚ ਚਰਚਾ ਹੋਈ। ਮੁੰਡੇ ਰਾਤ ਦਾ ਸਮਾਂ ਸੀ, ਗੱਡੀ ਚਲਾ ਕੇ ਜਾ ਰਹੇ ਸੀ, ਕਿਸੇ ਵਿਆਹ ਸਮਾਗਮ 'ਚ ਸ਼ਾਇਦ ਜਾ ਰਹੇ ਸੀ ਜਾਂ ਆ ਰਹੇ ਸੀ। ਉਹਨਾਂ ਨੂੰ ਗੂਗਲ ਮੈਪ ਨੇ ਇਹ ਦਿਖਾਤਾ ਕਿ ਆਹ ਨਦੀ ਦੇ ਉੱਪਰੋਂ ਪੁਲ ਬਣਿਆ ਹੈ, ਲੰਘ ਜਾਓ। ਉਹ ਪੁਲ ਸਾਡੇ ਸਰਕਾਰੀ ਅਫਸਰਾਂ ਨੇ ਇੰਨੀ ਆਪਣੀ ਮਹਾਨਤਾ ਦਿਖਾਈ ਕਿ ਉਹ ਪੁਲ ਨਦੀ ਦੇ ਵਿਚਾਲੇ ਜਾ ਕੇ ਸਟਾਪ ਕਰਤਾ ਕੰਮ ਕਰਨਾ, ਕਿਉਂਕਿ ਸ਼ਾਇਦ ਫੰਡ ਨਹੀਂ ਆਏ ਹੋਣਗੇ। ਪਰ ਉੱਥੇ ਕਿਸੇ ਵੀ ਤਰ੍ਹਾਂ ਦੀ ਬੈਰੀਕੇਡਿੰਗ ਨਹੀਂ, ਕੋਈ ਸਾਈਨ ਬੋਰਡ ਨਹੀਂ। ਉਹ ਸਿੱਧੀ ਗੱਡੀ ਗਈ ਤੇ ਸਾਰੀ ਰਾਤ ਬੱਚੇ ਉਸ ਪਾਣੀ 'ਚ ਡੁੱਬਦੇ ਰਹੇ, ਕਈ ਘੰਟੇ ਤੱਕ ਆਪਣੀ ਜਾਨ ਬਚਾਉਣ ਦੀ ਕੋਸ਼ਿਸ਼ ਕਰਦੇ, ਪਰ ਅਖੀਰ ਉਹਨਾਂ ਦੀ ਮੌਤ ਹੋ ਗਈ। ਇਹ ਪਰ ਸਿਸਟਮ ਤੇ ਲੋਕ ਕਹਿੰਦੇ ਸਿਸਟਮ ਕਾਤਲ ਨਹੀਂ ਹੋ ਗਿਆ?
ਨਹੀਂ, ਬਿਲਕੁਲ ਇਹੀ ਦਲੀਪ, ਮੈਂ ਤੇ ਇਹੀ ਕਹਿੰਦਾ ਨਾ, ਕਿਸੇ ਦੀ ਕੋਈ ਜ਼ਿੰਮੇਵਾਰੀ ਨਹੀਂ।
ਹੂੰ
ਉਹ ਕੀ ਕਰਨਗੇ? ਡੀਸੀ ਨੂੰ ਫੋਨ ਹੋ ਜਾਊਗਾ, ਚੀਫ ਮਿਨਿਸਟਰ ਫੋਨ ਕਰ ਦੇਣਗੇ, ਇਨਕੁਆਇਰੀ ਕਰਕੇ ਸ਼ਾਮ ਤੱਕ ਮੈਨੂੰ ਆਓ ਖਬਰ ਟੀਵੀ 'ਚ, ਹਾਂ ਹਾਂ ਹਾਂ, ਚੀਫ ਮਿਨਿਸਟਰ ਨੇ ਇੰਜ ਕਿਹਾ, ਸ਼ਾਮ ਤੱਕ ਖਬਰ, ਇੰਨੀ ਤਤਪਰਤਾ ਕਦੀ ਹੋਈ ਨਹੀਂ, ਫਲਾਨਾ ਹੋਰ ਹੀ ਬਸ ਇਹਨੂੰ ਗੱਲ ਲੈ ਜਾਣਗੇ।
ਹੂੰ
ਸ਼ਾਮ ਤੱਕ ਰਿਪੋਰਟ ਆ ਗਈ ਜੀ, ਹਾਂ ਕੀ ਨਿਕਲਿਆ, ਉਹ ਸਸਪੈਂਡ ਕਰੋ, ਇੰਜੀਨੀਅਰ ਨੂੰ ਸਸਪੈਂਡ ਕਰੋ, ਫਲਾਨੇ ਨੂੰ ਸਸਪੈਂਡ ਕਰੋ।
ਹੂੰ
6 ਮਹੀਨਿਆਂ ਬਾਅਦ ਉਹ ਸਾਰੇ ਉਸੇ ਤਰ੍ਹਾਂ ਹੀ ਨੌਕਰੀਆਂ ਤੇ ਬੰਦੇ ਚਲੇ ਗਏ ਜਿਨ੍ਹਾਂ ਦੇ ਜਾਣੇ।
ਹੂੰ
ਲੁਧਿਆਣੇ 'ਚ ਮੈਂ ਤੇ ਉੱਥੇ ਹੀ PhD ਕੀਤੀ, ਇਕੱਲੇ ਇਕੱਲੇ ਫੈਕਟਰੀਆਂ ਦੇ ਵਿੱਚ ਸਾਈਕਲ ਤੇ ਘੁੰਮ ਕੇ ਦੇਖਿਆ, ਇੰਨੀ ਗੰਦਗੀ, ਇੰਨਾ ਬੁਰਾ ਹਾਲ ਹੁੰਦਾ, ਇੰਨੀ ਪੋਲਿਊਸ਼ਨ ਹੁੰਦੀ ਆ।
ਜੀ ਹੂੰ ਹੂੰ
ਤੇ ਜਿਹੜੀ ਡਾਈਂਗ ਇੰਡਸਟਰੀ ਹੈ, ਜਿਹੜੀ ਆ ਰੰਗ ਰੰਗ ਕਰਦੀ ਆ, ਕਿਉਂਕਿ ਟੈਕਸਟਾਈਲ ਇੰਡਸਟਰੀ ਬਹੁਤ ਆ ਪੁਰਾਣੀ ਆ, ਉੱਥੇ ਹੌਜ਼ਰੀ ਵੀ ਆ, ਦੂਸਰੀ ਵੀ ਆ, ਗਾਰਮੈਂਟ ਇੰਡਸਟਰੀ ਵੀ ਆ।
ਜੀ ਹੂੰ ਹੂੰ ਹੂੰ
ਉਸ ਦਾ ਕਿੰਨੀ ਵਾਰੀ ਇਹ ਅਸੀਂ ਦੇਖਿਆ ਹੋਇਆ, ਥੱਲੇ ਪਾਈਪ ਕਰਕੇ ਉਹ ਥੱਲੇ ਪਾ ਦਿੰਦੇ ਆ ਜਿਹੜਾ ਸਾਰਾ ਗੰਦਾ ਪਾਣੀ, ਐਸਿਡਿਕ ਜਿਹਦੇ ਨਾਲ ਡਾਈ ਹੁੰਦੀ ਆ, ਉਹ ਸਾਰਾ ਗੰਦਾ ਪਾਣੀ ਥੱਲੇ ਕਰਕੇ ਬੋਰ ਤੇ ਉਹਦੇ ਵਿੱਚ ਪਾ ਦੇਣ, ਉਹ ਥੱਲੇ ਪਾਣੀ ਜਾਂਦਾ, ਜਿਹੜੇ ਟਿਊਬਵੈੱਲ ਰਾਹੀਂ ਪਾਣੀ ਆਉਂਦਾ, ਉੱਥੇ ਕਿੰਨੀਆਂ ਮੌਤਾਂ ਹੁੰਦੀਆਂ।
ਹੂੰ ਜੀ, ਜ਼ਮੀਨ 'ਚ। ਹੂੰ ਹੂੰ ਜੀ ਹੂੰ ਜੀ ਹਾਂ
ਬੁੱਢੇ ਨਾਲੇ ਚ ਪਾਉਂਦੇ ਆ ਚੱਕ ਕੇ ਬਿਨਾਂ ਟਰੀਟਡ। ਕਿੱਡਾ ਵੱਡਾ 600 ਕਰੋੜ ਰੁਪਈਆ ਰੱਖਿਆ, ਬੁੱਢਾ ਨਾਲਾ ਨਹੀਂ ਸਾਫ਼ ਹੋਇਆ, ਉਸੇ ਤਰ੍ਹਾਂ ਦਾ ਉਸੇ ਤਰ੍ਹਾਂ ਦਾ।
ਜੀ
ਹੁਣ ਜਾ ਕੇ ਸੀਚੇਵਾਲ ਪਤਾ ਨਹੀਂ ਕੀ ਕਿਹੜੀ ਨਵੀਂ ਗੱਲ ਕੱਢ ਕੇ ਲਿਆਊਗਾ।
ਹੂੰ ਹੂੰ
ਰਾਜਨੀਤੀ ਹੁੰਦੀ ਆ, ਕੰਮ ਨਹੀਂ ਹੁੰਦਾ। ਕਾਰਨ ਮੈਂ ਮੁੱਖ ਤੌਰ ਤੇ ਕਿ ਕੋਈ ਚਾਹੁੰਦਾ ਹੀ ਨਹੀਂ।
ਮੈਂ ਇੱਕ ਐਗਜ਼ਾਮਪਲ ਤੁਹਾਨੂੰ ਦੇਣਾ। ਮੋਹਾਲੀ ਦੇ ਵਿੱਚ ਇੱਕ ਪਾਰਕ ਸੀ, ਪਾਰਕ ਗਮਾਡਾ ਉਹਨੂੰ ਪ੍ਰਬੰਧਿਤ ਕਰ ਰਿਹਾ ਸੀ। ਉਸ ਪਾਰਕ ਦੇ ਵਿੱਚ ਬਰਸਾਤਾਂ ਵੇਲੇ ਟੋਬਾ ਹੋ ਗਿਆ, ਖੱਡਾ ਪੱਟਿਆ ਗਿਆ ਸੀ, ਪਾਣੀ ਭਰ ਗਿਆ, ਬੱਚਾ ਜਾ ਕੇ ਕਿਸੇ ਦਾ ਉੱਥੇ ਡੁੱਬ ਗਿਆ, ਪਰ ਉਸ ਦੀ ਕੋਈ ਸੁਣਵਾਈ ਨਹੀਂ ਹੋਈ। ਬੱਚੇ ਦੀ ਲਾਸ਼ ਲੈ ਕੇ ਮਾਪੇ ਆਪਣੇ ਘਰੇ ਗਏ, ਰੋਂਦੇ ਕੁਰਲਾਉਂਦੇ 2-4 ਦਿਨ ਉਹਨਾਂ ਨੇ ਕੱਟੇ। ਉਸ ਤੋਂ ਬਾਅਦ ਸਿਸਟਮ ਆਪਣੇ ਕੰਮ ਤੇ ਲੱਗਿਆ ਰਿਹਾ, ਲੋਕ ਆਪਣੇ ਕੰਮ ਤੇ ਚਲੇ ਗਏ। ਯਾਨੀ ਕਿ ਸਾਡੇ ਲੋਕ ਆਪਣੀ ਸੇਫਟੀ ਨੂੰ ਜ਼ੀਰੋ ਮੰਨ ਕੇ ਚੱਲਣ, ਰੱਬ ਦੇ ਭਰੋਸੇ। ਜੋ ਲੋਕ ਕਹਿੰਦੇ ਸੀ ਪੁਰਾਣੇ ਜ਼ਮਾਨੇ 'ਚ ਕਿ ਰੱਬ ਤੇ ਭਰੋਸਾ ਰੱਖੋ, ਜੇ ਤੁਸੀਂ ਬਚ ਗਏ ਤਾਂ ਠੀਕ ਹੈ, ਨਹੀਂ ਬਚੇ ਤਾਂ ਕੋਈ ਗੱਲ ਨਹੀਂ।
ਨਹੀਂ, ਇਹੀ ਗੱਲ ਹੈ ਨਾ, ਇਸ ਕਰਕੇ ਲੋਕੀ ਜਦ ਤੱਕ ਇਹ ਨਹੀਂ ਸਮਝਦੇ ਕਿ ਜਿਹੜਾ ਅਸੀਂ 50,000, 60,000 ਜਾਂ ਹੁਣ ਤੇ ਕਹਿ ਰਹੇ 95,000, 95,000 ਕਰੋੜ ਰੁਪਈਆ ਪੰਜਾਬ ਸਰਕਾਰ ਨੇ ਟੈਕਸਾਂ 'ਚ ਇਕੱਠਾ ਕੀਤਾ।
ਹੂੰ ਹੂੰ ਹੂੰ
95,000 ਕਰੋੜ ਲੋਕਾਂ ਦਾ ਹੀ ਹੈ ਨਾ, ਕਮਾਇਆ ਹੋਇਆ ਪੈਸੇ 'ਚੋਂ ਟੈਕਸ ਗਏ ਆ, ਰੈਵਨਿਊ ਗਿਆ।
ਜੀ
ਉਹ ਜਿਹੜਾ ਤੁਸੀਂ ਕੀਤਾ ਤੇ ਲੋਕਾਂ ਨੂੰ ਇਹ ਸੋਚਣਾ ਪਊਗਾ, ਜਦ ਤੱਕ ਇਹ ਸੋਚ ਕੇ ਇਹ ਆਪ ਉਹ ਇਸ ਗੱਲ ਲਈ ਤਤਪਰ ਨਹੀਂ ਹੁੰਦੇ ਕਿ ਉਹ ਪੈਸਾ ਲੋਕਾਂ ਦੀ ਭਲਾਈ ਲਈ ਲਾਇਆ ਜਾ ਕੇ ਨਾ ਕਿ ਇਹ ਜਿਹੜੇ ਸਾਡੇ ਹਾਕਮ ਆ, ਰੂਲਿੰਗ, ਭਾਵੇਂ ਉਹਦੇ ਚ ਬਿਊਰੋਕ੍ਰੇਸੀ ਆ ਜਾਂਦੀ ਆ, ਹੋਰ ਮਤਲਬ ਜੁਡੀਸ਼ਰੀ ਆ ਜਾਂਦੀ ਆ, ਪੋਲੀਟੀਕਲ ਬੰਦੇ ਤੇ ਆਉਂਦੇ ਹੀ ਆ, ਆਪਣੀਆਂ ਚਾਰ ਚਾਰ ਪੈਨਸ਼ਨਾਂ, ਲੋਕਾਂ ਦੀ 30 ਸਾਲ ਬਾਅਦ ਫੁੱਲ ਪੈਨਸ਼ਨ, ਇਹਨਾਂ ਦੀ 5 ਸਾਲ ਬਾਅਦ ਫੁੱਲ ਪੈਨਸ਼ਨ, ਜਿਹੜਾ ਪੰਜ ਵਾਰੀ ਗਿਆ ਉਹਦੀ ਪੰਜ ਗੁਣਾ ਪੈਨਸ਼ਨ। ਯਾਰ ਹੱਦ ਹੀ ਹੋ ਗਈ ਆ। ਆਪਣੇ ਹੀ ਹਰ ਸੁੱਖ ਸਹੂਲਤਾਂ, ਯਾਨੀ ਜਿਹੜੇ ਜਨਤਾ ਦੇ ਸੇਵਕ ਬਣਾਏ ਹੋਏ ਆ, ਅਸੀਂ ਚੁਣ ਚੁਣ ਕੇ ਭੇਜਦੇ ਕਿ ਤੁਸੀਂ ਜਨਤਾ ਦੀ ਸੇਵਾ ਕਰਨੀ ਹੈ।
ਕਹਿਣਾ ਇਹ ਬੜਾ ਆਸਾਨ ਹੁੰਦਾ, ਆਪਣੇ ਮੁਲਕ ਰਹੋ, ਆਪਣੇ ਸਟੇਟ ਨੂੰ ਦੇਖੋ, ਆਪਣੀ ਇਕਨੋਮੀ 'ਚ ਹਿੱਸਾ ਪਾਓ। ਜਿਹੜੇ ਲੋਕ ਹਰ ਉਹ ਰਿਸਕ ਲੈ ਕੇ ਵਿਦੇਸ਼ ਭੱਜਣ ਦੀ ਕੋਸ਼ਿਸ਼ ਕਰਦੇ ਕਿ ਅਸੀਂ ਇਸ ਸਿਸਟਮ ਤੋਂ ਤੰਗ ਹੋ ਕੇ ਲੋਕ ਜਾਂਦੇ ਆ, ਪੰਜਾਬੀਆਂ ਕੋਲ ਜਾਂ ਭਾਰਤੀਆਂ ਕੋਲ ਖਾਣ ਨੂੰ ਰੋਟੀ ਨਹੀਂ ਅਜਿਹਾ ਨਹੀਂ ਹੈ, ਢਿੱਡ ਤਾਂ ਭਰ ਰਿਹਾ, ਪਰ ਲੋਕ ਸਿਸਟਮ ਤੋਂ ਤੰਗ ਹੋ ਕੇ ਜੇਕਰ ਬਾਹਰ ਜਾ ਰਹੇ ਹੈ, ਜੇਕਰ ਉਹ ਰਿਸਕ ਲੈ ਕੇ ਵੀ ਜਾ ਰਹੇ, ਫਿਰ ਉਹਨਾਂ ਦੀ ਗਲਤੀ ਨਹੀਂ ਨਾ ਮੰਨਾਂਗੇ, ਕਿਉਂਕਿ ਸਾਡਾ ਸਿਸਟਮ ਹੀ ਉਹਨਾਂ ਨੂੰ ਸਿਕਿਉਰਿਟੀ ਨਹੀਂ ਦੇ ਰਿਹਾ ਕਿ ਤੁਸੀਂ ਤੁਹਾਡੀ ਸ਼ਾਮ ਤੱਕ ਜਾਨ ਅਸੀਂ ਹਿਫਾਜ਼ਤ ਰੱਖਾਂਗੇ।
ਮੈਂ ਬਿਲਕੁਲ ਇਸ ਗੱਲ ਤੇ ਤੁਹਾਡੇ ਤੇ ਸਹਿਮਤ ਹਾਂ ਕਿ ਜਿਹੜੇ ਪੰਜਾਬ ਦੇ ਲੋਕ ਆ ਤਰੱਕੀ ਯਾਫਤਾ, ਉਹਨਾਂ ਨੂੰ ਤੁਸੀਂ ਬੰਦ ਕੁੱਜੇ 'ਚ ਬੰਦ ਕਰਕੇ ਨਹੀਂ ਰੱਖ ਸਕਦੇ। ਉਹ ਤੇ ਜੇਲ੍ਹ 'ਚ ਵੀ ਕੁਝ ਕਰਦੇ ਰਹਿੰਦੇ ਆ, ਉੱਥੋਂ ਵੀ ਤੁਸੀਂ ਉਹਨਾਂ ਦੀ ਆਵਾਜ਼ ਨੂੰ ਜਾਂ ਉਹਨਾਂ ਦੇ ਕੰਮ ਨੂੰ ਜਾਂ ਉਹਨਾਂ ਦੀ ਸੋਚ ਨੂੰ ਤਾਲਾ ਨਹੀਂ ਲਾ ਸਕਦੇ। ਇਸ ਕਰਕੇ ਜਿਹੜੇ ਇੰਨੀ ਤਰੱਕੀ ਯਾਫਤਾ ਬਰਾਦਰੀ ਹੋਏ ਜਾਂ ਸਮੁਦਾਇ ਹੋਏ ਜਾਂ ਪੰਜਾਬੀ ਐਜ਼ ਏ ਇੱਕ ਬਹੁਤ ਵੱਡਾ ਖਿੱਤਾ ਆ, ਉਹ ਵੈਸੇ ਤੇ ਪਾਕਿਸਤਾਨੀ ਪੰਜਾਬੀ ਵੀ ਸਾਡੇ ਵਰਗੇ ਹੀ ਆ, ਇਹ ਸਾਰਿਆਂ ਨੂੰ ਤੁਸੀਂ ਜੇ ਇਹ ਕਹੋ ਕਿ ਤੁਸੀਂ ਤਰੱਕੀ ਤੋਂ ਰੋਕ ਕੇ ਉਹਨਾਂ ਨੂੰ ਤੁਸੀਂ ਜਹਾਲਤ ਵਿੱਚ, ਜਹਾਲਤ 'ਚ ਤੇ ਜਲਾਲਤ 'ਚ ਉਹਨਾਂ ਨੂੰ ਤੁਸੀਂ ਬਿਠਾ ਕੇ ਐਵੇਂ ਜਿੰਦਾ ਰੱਖ ਸਕਦੇ, ਇਹ ਮੰਨਣ ਵਾਲੇ ਨਹੀਂ ਹੈ, ਇਹ ਬਾਗੀ ਲੋਕ ਆ।
ਪਰ ਯਾਨੀ ਕਿ ਪੰਜਾਬੀ ਜਿਹੜੇ ਬਾਹਰ ਚਲੇ ਜਾਂਦੇ ਆ ਜਾਂ ਭਾਰਤੀ ਚਲੇ ਜਾਂਦੇ ਆ, ਉਹਨਾਂ ਦੇ ਪਹਿਲਾ ਦਰਦ ਇਹ ਸਾਹਮਣੇ ਆਉਂਦਾ ਕਿ ਸਿਸਟਮ ਤੋਂ ਅਸੀਂ ਤੰਗ ਆ। ਸਿਸਟਮ ਦੇ ਆਪਣੇ ਪੱਖ ਹੋਣਗੇ, ਨਹੀਂ ਨਹੀਂ ਇਦਾਂ ਲੋਕ ਇਦਾਂ ਉਦਾਂ ਕਹਿੰਦੇ, ਸਿਸਟਮ ਤੋਂ ਤੰਗ ਤਾਂ ਲੋਕ ਹੈਗੇ ਆ ਨਾ।
ਬਿਲਕੁਲ। ਮੈਨੂੰ ਇੱਕ ਬੜੇ ਜ਼ਿੰਮੇਵਾਰ ਬੰਦੇ ਨੇ ਫੋਨ ਕਰਕੇ ਦੱਸਿਆ, ਕਹਿੰਦਾ ਜੀ 3 ਜਾਂ 3.5 ਮਰਲੇ ਮੇਰੇ ਕੋਲ ਜਗ੍ਹਾ ਆ ਤੇ ਮੈਂ ਉਸ ਤੇ ਕੁਝ ਖੜਾ ਕਰਕੇ ਤੇ ਕਿਸੇ ਨੂੰ ਸਮਾਜ ਸੇਵੀ ਨੂੰ ਦੇਣਾ ਚਾਹੁੰਦਾ ਸੀ ਤਾਂ ਕਿ ਉੱਥੇ ਕੋਈ ਚੰਗੇ ਕੰਮ ਹੋਣ। ਉਸ ਦੇ ਉੱਤੇ ਨਕਸ਼ਾ ਪਾਸ ਕਰਾਉਣ ਲਈ, ਸਿਸਟਮ ਦੀ ਮੈਂ ਗੱਲ ਕਰ ਰਿਹਾ, ਨਕਸ਼ਾ ਪਾਸ ਕਰਾਉਣ ਲਈ ਪਹਿਲਾਂ ਉਹਦਾ 12,000 ਕਿ 18,000 ਰੁਪਈਆ ਸੀ 3 ਮਰਲੇ ਦੀ ਜਗ੍ਹਾ ਦਾ ਕਹਿੰਦੇ ਜਦੋਂ ਮੈਂ ਹੁਣ ਗਿਆ, ਮੈਂ ਕਿਹਾ ਚਲੋ ਜੀ ਹੁਣ ਉਹ ਮੈਂ 12 18,000 ਰੁਪਈਆ ਲੈ ਕੇ ਗਿਆ।
ਜੀ।
ਉਹ ਕਹਿੰਦੇ ਜੀ ਉਹ ਤੇ 50,000 ਹੋ ਗਿਆ। ਉਹ ਕਹਿੰਦੇ ਜੀ ਉਹ ਕਿਉਂ? ਕਹਿੰਦੇ ਜੀ ਤੁਹਾਨੂੰ ਨਹੀਂ ਪਤਾ ਨਵੰਬਰ ਦਸੰਬਰ 'ਚ ਅਸੀਂ 2025 'ਚ ਫੈਸਲਾ ਕਰਤਾ ਵੀ ਅਸੀਂ 2.5 ਗੁਣਾ 3 ਗੁਣਾ ਵਧਾਤਾ। ਇਸ ਕਰਕੇ ਤੁਸੀਂ ਲੋਕਾਂ ਤੋਂ ਤਾਂ ਪੈਸਾ ਲੁੱਟੀ ਜਾਂਦੇ ਆ, ਉਹ ਮਜਬੂਰ। ਨਕਸ਼ਾ ਕੀ ਪਾਸ ਕਰਨਾ ਜੀ, ਨਕਸ਼ਾ ਕਿਤਿਓਂ ਬਣਨਾ, ਕਿਸੇ ਆਰਕੀਟੈਕਟ ਨੇ ਬਣਾਉਣਾ, ਤੇ ਤੁਸੀਂ ਉਸ ਨੂੰ ਪਾਸ ਕਰਦੇ ਕਾਹਦੇ ਇੰਨੇ ਪੈਸੇ ਲੈਂਦੇ? ਇਹਦਾ ਮਤਲਬ ਜਿਹੜਾ ਵੀ ਬੰਦਾ ਕੋਈ ਤਰੱਕੀ ਕਰਨੀ ਚਾਹੁੰਦਾ, ਉਹਨੂੰ ਕਰਨ ਨਹੀਂ ਦੇਣੀ, ਉਹਦੇ ਲੱਤਾਂ ਨੂੰ ਬੇੜੀਆਂ ਪਾਉਣੀਆਂ, ਉਹਦੇ ਦਿਮਾਗ ਨੂੰ ਵੀ ਜਿਹੜਾ ਸੁੰਨ ਕਰਨਾ ਤਾਂ ਕਿ ਉਹ ਕੁਝ ਚੰਗਾ ਸੋਚ ਨਾ ਸਕੇ। ਇਸ ਲਈ ਇਹ ਸਾਡਾ ਸਿਸਟਮ ਸੱਚੀ ਮੁੱਚੀ ਲੋਕਾਂ ਨੂੰ ਸਹੂਲੀਅਤ ਦੇਣ ਲਈ ਜਾਂ ਇਨਕਰੇਜ ਕਰਨ ਦੀ ਜਗ੍ਹਾ ਉਲਟਾ ਉਹਨਾਂ ਨੂੰ ਰੋਕਣਾ ਚਾਹੁੰਦਾ, ਆਪਣੇ ਗੁਲਾਮ ਬਣਾ ਕੇ ਰੱਖਣਾ ਚਾਹੁੰਦਾ ਤਾਂ ਕਿ ਸਿਰਫ ਵੋਟਾਂ ਬਣੀਆਂ ਰਹਿਣ, ਵੋਟਾਂ ਵੇਲੇ ਇੰਨੇ ਕੁ ਜਿੰਦਾ ਰਹਿਣ ਕਿ ਵੋਟ ਪਾ ਸਕਣ।
ਹਰਿਆਣੇ ਦੇ ਵਿੱਚੋਂ ਹਰਭਜਨ ਮਾਨ, ਜਿਹੜੇ ਨਾਮਵਰ ਗਾਇਕ ਨੇ, ਆਪਣੇ ਮੁੰਡੇ ਦੇ ਨਾਲ, ਆਪਣੇ ਸਟਾਫ ਦੇ ਨਾਲ ਦਿੱਲੀਓਂ ਆ ਰਹੇ ਸੀ ਚੰਡੀਗੜ੍ਹ ਵਾਲੇ ਪਾਸੇ। ਕਰਨਾਲ ਜਾਂ ਕੁਰੂਕਸ਼ੇਤਰ ਦੇ ਕੋਲ ਹੀ ਉਹਨਾਂ ਦੀ ਗੱਡੀ ਅਵਾਰਾ ਪਸ਼ੂ ਦੀ ਚਪੇਟ ਆਉਣ ਕਾਰਨ ਉਹ ਹਾਦਸੇ ਦਾ ਸ਼ਿਕਾਰ ਹੋ ਗਈ। ਉਹ ਸ਼ੁਕਰ ਇਸ ਕਰਕੇ ਰਿਹਾ ਕਿ ਉਹਨਾਂ ਦੀ ਗੱਡੀ ਸਸਤੀ ਨਹੀਂ ਸੀ, ਮਹਿੰਗੀ ਸੀ, ਮਜ਼ਬੂਤ ਸੀ, ਇਸ ਕਰਕੇ ਉਹ ਬਚ ਗਏ। ਛੋਟੀ ਮੋਟੀ ਸੱਟਾਂ ਲੱਗੀਆਂ ਸੀ, ਬਚਾ ਰਹਿ ਗਿਆ। ਉਸ ਤੋਂ ਇਲਾਵਾ ਪੂਰੇ ਹਿੰਦੁਸਤਾਨ ਦੀ ਸੜਕਾਂ ਤੇ ਤੁਸੀਂ ਚਲੇ ਜਾਓ, ਜੇਕਰ ਤੁਸੀਂ ਆਪਣੀ ਗੱਡੀ, ਆਪਣੇ ਮੋਟਰਸਾਈਕਲ ਤੇ ਘਰੋਂ ਨਿਕਲ ਰਹੇ ਹੋ ਤਾਂ ਸ਼ਾਮ ਤੱਕ ਤੁਸੀਂ ਤਾਂ ਸਹੀ ਚਲਾ ਕੇ ਆ ਸਕਦੇ ਹੋ, ਪਰ ਤੁਹਾਨੂੰ ਇਹ ਅੰਦਾਜ਼ਾ ਨਹੀਂ ਹੈ ਕਿ ਇੱਕ ਅਵਾਰਾ ਪਸ਼ੂ, ਅਵਾਰਾ ਕੁੱਤਾ ਸਾਹਮਣੇ ਆ ਜਾਏ, ਜੋ ਸਿਸਟਮ ਦੀ ਦੇਣ ਹੈ, ਉਹ ਤੁਹਾਡੀ ਜਾਨ ਲੈ ਸਕਦਾ। ਉਸ ਤੋਂ ਬਾਅਦ ਤੁਹਾਡੀ ਮ੍ਰਿਤਕ ਦੇਹ ਹੀ ਘਰ ਪਹੁੰਚ ਸਕਦੀ ਹੈ।
ਤੁਹਾਨੂੰ ਅਚਾਨਕ ਇਹ ਲੱਗਦਾ ਕਿ ਜਿਹੜੀ ਗਾਂ ਆ ਉਹ ਸੇਕਰੇਡ ਆ, ਉਸ ਨੂੰ ਤੇ ਕੋਈ ਇੰਡੀਆ ਦੇ ਵਿੱਚ ਹੱਥ ਨਹੀਂ ਲਾ ਸਕਦਾ। ਮੰਨ ਠੀਕ ਆ, ਸਾਡੇ ਲਈ ਵੀ ਸੇਕਰੇਡ ਆ, ਤੁਹਾਡੇ ਲਈ ਆ, ਕਿਉਂਕਿ ਅਸੀਂ ਤੇ ਭਰਾ ਆ, ਇਕੱਠੇ ਰਹਿਣਾ, ਸਾਡਾ ਕੋਈ ਹਿੰਦੂ ਮੁਸਲਮਾਨ ਉਸ ਕਿਸਮ ਦਾ ਕਰਕੇ ਥੋੜੀ ਰਹਿਣਾ।
ਹੂੰ ਹੂੰ
ਜੇ ਉਹ ਸੇਕਰੇਡ ਹੈ ਤੇ ਉਹਨੂੰ ਰੱਖੋ ਵੀ ਤੇ ਉਸੇ ਤਰੀਕੇ ਨਾਲ।
ਹੂੰ
ਜੇ ਸਾਡਾ ਗ੍ਰੰਥ ਸਾਹਿਬ ਸੇਕਰੇਡ ਆ, ਅਸੀਂ ਉਹਨੂੰ ਕਿੰਨਾ ਧਿਆਨ ਨਾਲ ਰੱਖਦੇ ਆ, ਤੇ ਤੁਹਾਡੇ ਲਈ ਗਾਂ ਜਿਹੜੀ ਸੇਕਰੇਡ ਹੈ ਤੁਰੀ ਫਿਰਦੀ ਆ ਉੱਥੇ ਪੋਲੀਥੀਨ ਖਾਂਦੀ, ਸਾਰਾ ਸੜਕ ਦੇ ਵਿਚਾਲੇ ਬੈਠੀ, ਨਾਲੇ ਆਪ ਮਰਦੀ ਨਾਲੇ ਦੂਜਿਆਂ ਨੂੰ ਮਾਰਦੀ।
ਹੂੰ ਹੂੰ ਜੀ।
ਯਾਨੀ ਤੁਸੀਂ ਦੇਖੋ ਚੰਡੀਗੜ੍ਹ ਦੇ ਵਿੱਚ ਸੜਕ ਦੇ ਐਨ ਸੈਂਟਰ 'ਚ, ਵੱਡੀ ਮੇਨ ਸੜਕ 'ਚ ਅੱਖਾਂ ਬੰਦ ਕਰਕੇ ਜਗਾਲੀ ਕਰ ਰਹੀ ਗਾਂ ਤੁਹਾਨੂੰ ਮਿਲੂਗੀ ਕਿ ਇਹਦੇ ਨਾਲੋਂ ਆਨੰਦ ਹੀ ਕੋਈ ਨਹੀਂ ਹੈਗਾ।
ਹੂੰ ਹੂੰ ਹੂੰ
ਉਹਨੂੰ ਲੱਗਦਾ ਕਿ ਜੇ ਅਸਲੀ ਰੱਬ ਉਹਨੂੰ ਮਿਲਿਆ ਹੋਇਆ ਤੇ ਸੜਕ ਦੇ ਵਿਚਾਲੇ ਬੈਠ ਕੇ ਮਿਲਿਆ, ਮੈਨੂੰ ਛੇੜੋ ਨਾ ਭਈ, ਉਹ ਤੇ ਜਾਨਵਰ ਆ, ਆਪਾਂ ਨੂੰ ਨਾਲਗਾਂ ਨੂੰ ਜਾਨਵਰ ਬਣਾਈ ਜਾਂਦੇ ਆ।
ਹੂੰ ਹੂੰ ਹੂੰ
ਜਿੰਨੇ ਦੇਸ਼ ਦੇ ਅੰਦਰ ਮੰਦਰ ਆ ਤੇ ਜਿੰਨੀਆਂ ਅਵਾਰਾ ਗਾਈਆਂ, ਜੇ ਤੁਸੀਂ ਦੋ ਦੋ ਤਿੰਨ ਤਿੰਨ ਗਾਈਆਂ ਵੀ ਹਰ ਮੰਦਰ ਦੇ ਸਾਹਮਣੇ ਬੰਨ੍ਹ ਲਓ ਤੇ ਸਾਰੀਆਂ ਜਿਹੜੀਆਂ ਸੜਕਾਂ ਤੋਂ ਗਾਈਆਂ, ਕੋਈ ਗਊਸ਼ਾਲਾ ਦੀ ਲੋੜ ਨਹੀਂ ਹੈ।
ਹੂੰ ਹੂੰ ਜੀ।
ਗਊਸ਼ਾਲਾ ਇੱਕ ਆਪਣੇ ਆਪ 'ਚ ਤੁਸੀਂ ਜੇ ਉਹਨਾਂ ਦਾ ਸਾਰੀ ਇਨਕੁਆਇਰੀ ਕਰੋ ਤੁਹਾਨੂੰ ਰੈਕਡ ਨਿਕਲ ਜਾਣਗੇ ਕਿ ਗਾਂ ਦੇ ਨਾਂ ਤੇ ਜਿਹੜਾ ਫੰਡ ਅਸੀਂ ਦੇ ਰਹੇ ਹਾਂ ਉਹਦੇ ਵੀ ਫੰਡ ਦੇ ਰਹੇ ਹਾਂ, ਦਾਰੂ ਤੇ ਵੀ ਆ, ਹੋਰਨਾਂ ਤੇ ਵੀ ਆ, ਕਈਆਂ ਚੀਜ਼ਾਂ ਤੇ ਉਹਦਾ ਸੈਸ ਲਾ ਰਿਹਾ, ਉਹ ਕਿੱਥੇ ਜਾ ਰਿਹਾ, ਗਾਈਆਂ ਕਿਉਂ ਉੱਥੇ ਮਰ ਰਹੀਆਂ?
ਜੀ ਜੀ। ਮੌਤ ਦਾ ਫੰਡ ਦੇ ਰਹੇ ਹਾਂ ਅਸੀਂ। ਹੂੰ ਹੂੰ ਇਹ ਇੱਕ ਅਜਿਹੀ ਚਰਚਾ ਹੈ ਜੋ ਕਈ ਸਾਲਾਂ ਤੋਂ ਹੁੰਦੀ ਆਈ ਹੈ ਤੇ ਸ਼ਾਇਦ ਕਈ ਸਾਲਾਂ ਤੱਕ ਹੁੰਦੀ ਰਹੇਗੀ। ਜੋ ਸਾਡਾ ਸਿਸਟਮ ਹੈ, ਇਸ ਦੇ ਵਿੱਚ ਕਰਨਾ ਕੀ ਹੈ? ਕਰਨਾ ਇਹ ਹੈ ਕਿ ਜੇਕਰ ਤੁਸੀਂ ਟੈਕਸ ਦਿੰਦੇ ਹੋ, ਤੁਸੀਂ ਕਾਊ ਸੈਸ ਦਿੰਦੇ ਹੋ, ਤੁਸੀਂ ਹੋਰ ਆਪਣੀਆਂ ਗੱਡੀਆਂ ਤੇ ਟੈਕਸ ਦਿੰਦੇ ਹੋ, ਜਿਵੇਂ ਪ੍ਰੋਫੈਸਰ ਸਾਹਿਬ ਨੇ ਦੱਸਿਆ ਕਿ ਲੂਣ ਖਰੀਦਣ ਵੇਲੇ ਵੀ ਤੁਹਾਨੂੰ ਟੈਕਸ ਦੇਣਾ ਪੈਂਦਾ ਹੈ, ਤਾਂ ਜੇਕਰ ਤੁਸੀਂ ਸਵਾਲ ਪੁੱਛਣਾ ਬੰਦ ਕਰ ਦੋਗੇ ਤਾਂ ਉਸੇ ਯੁਵਰਾਜ ਦੀ ਤਰ੍ਹਾਂ ਹੀ ਹੋ ਸਕਦਾ, ਰੱਬ ਕਰੇ ਅਜਿਹਾ ਨਾ ਹੋਵੇ, ਇਹ ਹੋ ਸਕਦਾ ਕਿ ਤੁਹਾਡਾ ਕੋਈ ਜਾਣਕਾਰ, ਤੁਹਾਡਾ ਰਿਸ਼ਤੇਦਾਰ, ਤੁਹਾਡਾ ਪਰਿਵਾਰਕ ਮੈਂਬਰ ਕੱਲ ਨੂੰ ਤੁਹਾਡੇ ਕੰਨਾਂ ਤੱਕ ਵੀ ਗੱਲ ਪਹੁੰਚੇਗੀ, ਉਹ ਪਾਪਾ ਮੈਨੂੰ ਬਚਾ ਲਓ ਮੈਂ ਮਰਨਾ ਨਹੀਂ ਚਾਹੁੰਦਾ, ਮਾਂ ਮੈਨੂੰ ਬਚਾ ਲਓ ਮੈਂ ਮਰਨਾ ਨਹੀਂ ਚਾਹੁੰਦਾ, ਕਿਉਂਕਿ ਅਜਿਹੀ ਆਵਾਜ਼ ਤੁਹਾਡੇ ਪਰਿਵਾਰ, ਤੁਹਾਡੇ ਮੁਹੱਲੇ, ਤੁਹਾਡੇ ਪਿੰਡ ਤੋਂ ਵੀ ਆ ਸਕਦੀ ਹੈ। ਇਸ ਕਰਕੇ ਇਹ ਨੋਇਡਾ ਵਾਲਾ ਯੁਵਰਾਜ ਸਮਝ ਕੇ ਭੁੱਲ ਨਾ ਜਾਣਾ। ਸਵਾਲ ਪੁੱਛਣਾ ਜਾਰੀ ਰੱਖੋਗੇ ਤਾਂ ਸ਼ਾਇਦ ਸਿਸਟਮ ਹੱਥੋਂ ਮੌਤਾਂ ਘੱਟ ਹੋਣਗੀਆਂ। ਔਰ ਅੰਤ ਵਿੱਚ ਮੈਂ ਉਹੀ ਕਹੂੰਗਾ ਕਿ ਸਵਾਰੀ ਆਪਣੇ ਸਮਾਨ ਕੀ ਖੁਦ ਜ਼ਿੰਮੇਦਾਰ ਹੈ, ਜੋ ਸਾਡਾ ਸਿਸਟਮ ਕਹਿੰਦਾ ਹੈ। ਇਸ ਪ੍ਰੋਗਰਾਮ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਵੱਧ ਤੋਂ ਵੱਧ ਇਸ ਕਮੈਂਟ ਸੈਕਸ਼ਨ 'ਚ ਜਾ ਕੇ ਆਪਣੀ ਰਾਏ ਜ਼ਰੂਰ ਰੱਖੋ ਤਾਂ ਕਿ ਸਿਸਟਮ ਤੱਕ ਇਹ ਆਵਾਜ਼ ਅਸੀਂ ਸਿੱਧੇ ਤੌਰ ਤੇ ਪਹੁੰਚਾ ਸਕੀਏ।